ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਨੌਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨ ਹੈ ਤੂੰ ਚੇਤ ਲੈ ਪਿਆਰੇ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਚੇਤਨ ਹੈ ਤੂੰ ਚੇਤ ਲੈ ਪਿਆਰੇ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਰਹਾਉ। ਹਰ ਗੁਣ ਕਾਹੇ ਨ ਗਾਵਹੀ, ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਅਜਹੂੰ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ, ਨਿਰਭੈ ਪਦ ਪਾਵੈ। ਅਜਹੂੰ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ, ਨਿਰਭੈ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ ਹੋਈ ਹੈ ਔਰ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਕਿ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਬਠਿੰਡਾ ਵਿਖੇ, ਜੋ ਹਰ ਰੋਜ਼ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਕਥਾਵਾਚਕ, ਜੋ ਹਰ ਰੋਜ਼ ਸੰਗਤਾਂ ਦੇ ਰੂਬਰੂ ਹੁੰਦੇ ਆ ਔਰ ਸੰਗਤਾਂ ਪਿਆਰ ਤੇ ਸ਼ਰਧਾ ਦੇ ਨਾਲ ਭਾਵਨਾ ਕਰਕੇ ਕਥਾ ਹਰ ਰੋਜ਼ ਸਰਵਣ ਕਰਦੀਆਂ। ਅੰਮ੍ਰਿਤ ਵੇਲੇ ਜੋ ਨਿਤਨੇਮ ਵੇਲੇ ਹੁਕਮਨਾਮਾ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੋ, ਉਸ ਹੁਕਮਨਾਮੇ ਦੀ ਆਪ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਕਥਾ ਸਰਵਣ ਕਰ ਰਹੇ ਹੋ। ਸੋ ਅੱਜ ਆਪ ਸੰਗਤਾਂ ਨੇ ਸਰਵਣ ਕੀਤਾ ਹੈ ਕਿ ਤਿਲੰਗ ਮਹੱਲਾ ਨੌਵਾਂ ਕਾਫੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ ਪਿਆਰੇ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਇਹ ਪਾਵਨ ਪਵਿੱਤਰ ਸ਼ਬਦ 726 ਅੰਗ ਦੇ ਉੱਤੇ ਤਿਲੰਗ ਰਾਗ ਦੇ ਵਿੱਚ ਅੰਕਿਤ ਹੈ, ਜੋ ਸੰਗਤਾਂ ਨੇ ਆਪ ਪਿਆਰ ਤੇ ਸਤਿਕਾਰ ਦੇ ਨਾਲ ਇਸ ਦੀ ਕਥਾ ਸਰਵਣ ਕੀਤੀ ਹੈ। ਸੋ ਸਤਿਗੁਰੂ ਜੀ ਉਚਾਰਨਾ ਕਰਦੇ ਹਨ ਕਿ ਤਿਲੰਗ ਮਹੱਲਾ ਨੌਵਾਂ ਕਾਫੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਿੰਦ ਦੀ ਚਾਦਰ ਜਿਨ੍ਹਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕ ਖਿਤਾਬ ਦਿੱਤਾ ਹੋਇਆ ਹੈ ਕਿ ਹਿੰਦ ਦੀ ਚਾਦਰ ਭਾਵ ਸਾਰਾ ਪਰਿਵਾਰ, ਜਿਨ੍ਹਾਂ ਨੇ ਸਾਧ ਸੰਗਤ ਇਸ ਕੌਮ ਦੀ ਖਾਤਰ, ਇਸ ਖਾਲਸਾ ਦੇ ਜਜ਼ਬੇ ਨੂੰ ਮੁੱਖ ਰੱਖਦੇ ਹੋਏ ਵਾਰ ਦਿੱਤਾ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਉਹਨਾਂ ਦਾ ਇਹ ਵੈਰਾਗਮਈ ਸ਼ਬਦ ਸੋ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਕਥਾਵਾਚਕ ਪਾਸੋਂ ਸੰਗਤਾਂ ਨੇ ਸਰਵਣ ਕੀਤਾ ਹੈ ਕਿ ਚੇਤਨਾ ਹੈ ਤੋ ਚੇਤ ਲੈ ਪ੍ਰਾਣੀ, ਪਿਆਰ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਜੀਵ ਨੂੰ ਬਹੁਤ ਹੀ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਕਥਾ ਰਾਹੀਂ ਸਰਵਣ ਕਰਵਾਇਆ ਹੈ ਕਿ ਐ ਪ੍ਰਾਣੀ, ਐ ਜੀਵ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦੇ ਕੇ ਇਸ ਭਵਜਲ ਸੰਸਾਰ ਦੇ ਉੱਤੇ ਭੇਜਣਾ ਕੀਤਾ ਹੈ, ਸਾਰੇ ਰੱਸਾਂ ਕਸਾਂ ਦੇ ਵਿੱਚ ਫਸ ਕੇ ਤੂੰ ਉਸ ਪਰਮੇਸ਼ਰ ਪਰਮਾਤਮਾ ਦੇ ਨਾਮ ਨੂੰ ਆਰਾਧਨਾ ਨਹੀਂ ਕਰਦਾ, ਭਾਵ ਭੁੱਲ ਗਿਆ। ਜੇ ਚੇਤਨਾ ਹੈ ਤਾਂ ਚੇਤ ਲੈ, ਜੇ ਸਿਮਰਨਾ ਕਰਨਾ ਤੇ ਸਿਮਰ ਲੈ। ਇੱਕ ਵਾਰੀ ਤੇਰੇ ਕੋਲੋਂ ਇਹ ਸਮਾਂ ਖੁੰਝ ਗਿਆ ਤੇ ਸਾਧ ਸੰਗਤ, ਤੇ ਮੁੜ ਕੇ ਸਮਾਂ ਹੱਥ ਦੇ ਵਿੱਚ ਪ੍ਰਾਣੀ ਦੇ ਨਹੀਂ ਆਉਂਦਾ। ਫਿਰ ਸਤਿਗੁਰੂ ਜੀ ਨੇ ਕਿਹਾ, ਚੇਤ ਲੈ, ਅਜੇ ਵੀ ਆਰਾਧਨਾ ਕਰ ਲੈ ਅਕਾਲ ਪੁਰਖ ਵਾਹਿਗੁਰੂ, ਅਜੇ ਵੀ ਚੇਤਨਾ ਕਰ ਲੈ, ਨਿਸ ਦਿਨ ਮੈਂ ਪ੍ਰਾਣੀ।
ਸਾਧ ਸੰਗਤ, ਦਿਨ ਚੜ੍ਹਦਾ ਹੈ ਔਰ ਛਿਪ ਜਾਂਦਾ ਹੈ, ਰਾਤ ਆਉਂਦੀ ਹੈ, ਚਲੀ ਜਾਂਦੀ ਹੈ। ਤੇ ਇਸੇ ਦਿਨ ਪ੍ਰਾਣੀ ਨੂੰ ਸਤਿਗੁਰੂ ਜੀ ਨੇ ਅਗਲੀ ਪੰਕਤੀ ਦੇ ਵਿੱਚ ਕਿਹਾ ਕਿ ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਸੰਗਤਾਂ ਨੇ ਸਰਵਣ ਕੀਤਾ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ। ਇਹ ਤਾਂ ਸਾਧ ਸੰਗਤ ਜਿਸ ਆਦਮੀ ਨੂੰ ਸਮਝ ਹੈ, ਜਿਸ ਆਦਮੀ ਦੀ ਪ੍ਰੀਤੀ ਗੁਰੂ ਦੇ ਨਾਲ ਲੱਗੀ ਹੋਈ ਹੈ, ਉਹ ਸਾਧ ਸੰਗਤ ਸ਼ਬਦ ਨੂੰ ਥੋੜ੍ਹਾ ਜਿਹਾ ਸਰਵਣ ਕਰਦਾ ਹੈ ਤੇ ਪਹਿਲਾਂ ਸਾਧ ਸੰਗਤ ਆਪਣੀ ਬੁੱਧੀ ਤੋਂ ਕੰਮ ਲੈ ਲੈਂਦਾ ਹੈ, ਗੁਰੂ ਦੇ ਚਰਨਾਂ ਦੇ ਵਿੱਚ ਲੱਗ ਜਾਂਦਾ, ਸਭ ਕੁਝ ਸਮਝ ਲੈਂਦਾ ਹੈ ਕਿ ਸਾਡੇ ਗੁਰੂ ਜੀ ਸਾਡੇ ਵਾਸਤੇ ਕੀ ਕਹਿੰਦੇ ਆ, ਸਾਡੇ ਜੀਵ ਨੂੰ ਕੀ ਸਮਝਾਉਣਾ ਕੀਤਾ ਹੈ। ਹੁਣ ਇੱਥੇ ਸਪਸ਼ਟ ਕੀਤਾ ਹੈ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿ ਛਿਨ ਛਿਨ ਔਦ ਬਿਹਾਤ ਹੈ, ਬਿਹਾਤ ਦਾ ਭਾਵ ਜਿਹੜਾ ਸਮਾਂ ਬੀਤ ਜਾਂਦਾ, ਤੇ ਛਿਨ ਛਿਨ ਸਾਧ ਸੰਗਤ ਜਿਵੇਂ ਘੜੀ ਚੱਲਦੀ ਹੈ, ਟਾਈਮ ਪੀਸ ਚੱਲਦਾ ਹੈ, ਇਹਦੀ ਸੂਈ ਹੈ ਚੱਲਦੀ, ਇੱਕ ਇੱਕ ਸਕਿੰਟ ਕਰਕੇ ਮਿੰਟਾਂ ਦੇ ਵਿੱਚ ਪਹੁੰਚ ਜਾਂਦੀ ਹੈ, ਫਿਰ ਘੰਟਿਆਂ ਦੇ ਵਿੱਚ ਪਹੁੰਚ ਜਾਂਦੀ ਹੈ, ਇਸ ਤਰ੍ਹਾਂ ਲੰਘਦੀ ਜਾ ਰਹੀ ਹੈ। ਇਸੇ ਤਰ੍ਹਾਂ ਜਿਹੜੀ ਜੀਵ ਦੀ ਆਰਜ਼ੂ ਹੈ, ਅਕਾਲ ਪੁਰਖ ਵਾਹਿਗੁਰੂ ਨੇ ਫਰਮਾਇਆ, ਛਿਨ ਛਿਨ ਔਦ ਬਿਹਾਤ ਹੈ। ਇਸ ਦਾ ਪ੍ਰਯੋਗ ਕਰਕੇ ਦੇਖੋ, ਇੱਕ ਘੜਾ ਲੈ ਲਵੋ, ਭਾਂਡਾ ਮਿੱਟੀ ਦਾ, ਜਿਸ ਨੂੰ ਘੁਮਿਆਰ ਤਿਆਰ ਕਰਦਾ। ਇਸ ਦਾ ਪ੍ਰਯੋਗ ਕਰੋ ਕਿ ਇਸ ਨੂੰ ਭਰ ਕੇ ਕਿਸੇ ਜਗ੍ਹਾ ਦੇ ਵਿੱਚ ਰੱਖ ਲਓ, ਭਾਵੇਂ ਉਸ ਨੂੰ ਬੱਠਲ ਦੇ ਵਿੱਚ ਸਾਧ ਸੰਗਤ ਰੱਖ ਲਵੋ। ਤੇ ਜੇ ਉਹ ਭਰਿਆ ਹੋਇਆ ਘੜਾ ਸਾਧ ਸੰਗਤ ਜਿਹੜਾ ਉਸ ਦੇ ਵਿੱਚ ਪਾਣੀ ਪਾਇਆ ਹੈ, ਭਰਿਆ ਹੋਇਆ ਹੈ, ਤੇ ਉਹ ਉਸ ਨੂੰ ਛਿਨ ਛਿਨ ਕਿਹਾ ਜਾਂਦਾ, ਥੋੜ੍ਹਾ ਥੋੜ੍ਹਾ ਕਰਕੇ ਉਹ ਸਿਮੇਗਾ ਤੇ ਇੱਕ ਨਾ ਇੱਕ ਦਿਨ ਸਾਰੇ ਦਾ ਸਾਰਾ ਜਿਹੜਾ ਘੜਾ ਹੈ, ਇਹ ਪਾਣੀ ਵਾਲਾ ਫਿਰ ਖਾਲੀ ਹੋ ਜਾਵੇਗਾ। ਇਸ ਤਰ੍ਹਾਂ ਜੀਵ ਦੀ ਆਰਜ਼ੂ ਦੱਸੀ ਹੈ ਅਕਾਲ ਪੁਰਖ ਵਾਹਿਗੁਰੂ ਨੇ। ਇਹ ਕਾਰਨ ਦੱਸਿਆ ਮੌਤ ਦਾ, ਇਹ ਜਾਣ ਦਾ ਕਾਰਨ ਦੱਸਿਆ ਅਕਾਲ ਪੁਰਖ ਵਾਹਿਗੁਰੂ ਨੇ। ਐ ਜੀਵ, ਜਿਸ ਤਰ੍ਹਾਂ ਘੜੇ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਸਿਮਦਾ ਹੈ ਤੇ ਘੜੇ ਦੇ ਵਿੱਚੋਂ ਖਤਮ ਹੋ ਜਾਂਦਾ ਹੈ, ਇਸੇ ਤਰ੍ਹਾਂ ਜਿਹੜੀ ਤੇਰੀ ਆਰਜ਼ੂ ਹੈ, ਉਹ ਘਟਦੀ ਜਾ ਰਹੀ ਹੈ। ਫੂਟੈ ਘਟ ਜਿਉ ਪਾਣੀ, ਸਾਰਾ ਘੜਾ ਖਾਲੀ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਫਿਰ ਜਿਹੜੀ ਤੇਰੀ ਆਰਜ਼ੂ ਹੈ, ਜਿਹੜੀ ਤੇਰੀ ਉਮਰ ਹੈ, ਇਹ ਤੇਰੇ ਹੱਥਾਂ ਦੇ ਵਿੱਚੋਂ ਜਾ ਰਹੀ ਹੈ, ਸਮਾਂ ਬੀਤਦਾ ਜਾ ਰਿਹਾ ਹੈ। ਇਸ ਕਰਕੇ ਪਰਮੇਸ਼ਰ ਪਰਮਾਤਮਾ ਦਾ ਨਾਮ ਜਪਣਾ ਤੇ ਪਰਮੇਸ਼ਰ ਪਰਮਾਤਮਾ ਨੂੰ ਆਰਾਧਨਾ ਸਾਧ ਸੰਗਤ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਤੇ ਹਰੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਧ ਸੰਗਤ ਪ੍ਰਾਣੀ ਦੁੱਖ ਭੋਗਦਾ ਹੈ, 84 ਲੱਖ ਜੂਨੀ ਦੇ ਵਿੱਚ ਪੈ ਜਾਂਦਾ। ਤੇ ਜਿਨ੍ਹਾਂ ਨੇ ਹਰੀ ਪ੍ਰਮਾਤਮਾ ਦਾ ਨਾਮ ਜਪਣਾ ਕੀਤਾ ਹੈ ਤੇ ਸਾਧ ਸੰਗਤ ਫਿਰ ਉਹ ਇਸ ਭਵਜਲ ਸੰਸਾਰ ਦੇ ਉੱਤੋਂ ਸੁਖਾਲੇ ਪਾਰ ਤਰ ਜਾਂਦੇ ਆ ਤੇ ਫਿਰ ਕੋਈ ਦੁੱਖ ਨਹੀਂ ਲਿਆ ਵਿਆਪਦਾ, ਜਮਾਂ ਦਾ ਕੋਈ ਡਰ ਨਹੀਂ ਹੁੰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਕਥਾਵਾਚਕ ਬਹੁਤ ਹੀ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਹੈ ਤੇ ਸੰਗਤਾਂ ਵੀ ਬੜਾ ਸ਼ਰਧਾ ਨਾਲ ਸੁਣਦੀਆਂ। ਕੋਟਨ ਕੋਟਾਨ ਇਹਨਾਂ ਦਾ ਵੀ ਧੰਨਵਾਦ। At the Sargun BTI 29 channel, ਇਹਨਾਂ ਦਾ ਵੀ ਕੋਟਨ ਕੋਟਾਨ ਧੰਨਵਾਦ, ਜੋ ਬਾਣੀ ਬਾਣੀ ਦੇ ਨਾਲ ਸਾਰੀਆਂ ਸੰਗਤਾਂ ਨੂੰ ਚੈਨਲ ਦੇ ਰਾਹੀਂ ਜੋੜ ਰਹੇ ਹੈ ਔਰ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੀਆਂ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਤਿਹ ਅਰਜ ਕਰੋ ਗੱਜ ਕੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।